ਬਹੁਤ ਅਮੀਰ ਬੰਦਾ ਕਈ ਦਿਨਾਂ ਤੋਂ ਗੁਰਦੁਆਰਾ ਸਾਹਿਬ ਆ ਰਿਹਾ ਸੀ ਉਹ ਭਾਈ ਸਾਹਿਬ ਨੂੰ ਵਾਰ-ਵਾਰ ਪੁੱਛ ਰਿਹਾ ਸੀ ਮੇਰਾ ਮੰਦਲਾ ਪੇਟ ਕਰਨਾ ਹੈ ਮੇਰੀ ਸਾਰੀ ਗੱਲ ਹੋ ਗਈ ਹੈ 4 ਲੱਖ ਰੁਪਏ ਦੇ ਵਿੱਚ ਸਾਰਾ ਸੈੱਟ ਤਿਆਰ ਹੋ ਕੇ ਆ ਜਾਣਾ ਹੈ ਬਸ ਤੁਸੀਂ ਮੈਨੂੰ ਰੰਗ ਦੱਸਣਾ ਹੈ ਮੈਨੂੰ ਕਿੰਨੇ ਦਿਨ ਹੋਗੇ ਤੁਹਾਡੇ ਕੋਲ ਆਉਂਦੇ ਆ ਭਾਈ ਸਾਹਿਬ ਵੀ ਕਹਿਣ ਲੱਗੇ ਕਹਿੰਦੇ ਕਿ ਸਰਦਾਰ ਸਾਭ ਜੀ ਮੈਂ ਰੋਜ਼ ਬੇਨਤੀ ਕਰਦਾ ਭਈ ਕੋਈ ਇਹੋ ਜਿਹਾ ਰੰਗ ਹੈ ਹੀ ਨਹੀਂ ਜਿਹੜਾ ਸਾਡੇ ਕੋਲ ਰਮਾਨੇ ਦਾ ਸੈੱਟ ਨਾ ਹੋਵੇ ਪੜਿਆ ਪਿਆ ਅੰਦਰ ਕਮਰੇ ਰਮਾਰੀਆਂ ਭਰੀਆਂ ਪਈਆਂ ਇੱਕ ਇੱਕ ਰੰਗ ਦੇ ਦੋ ਦੋ ਸੈਟ ਤਾਂ ਹੈ ਨੇ ਪਰ ਐਸਾ ਕੋਈ ਨਹੀਂ ਵੀ ਕੋਈ ਰੰਗ ਨਾ ਹੋਵੇ ਹਜੇ ਉਹ ਗੱਲਾਂ ਹੀ ਕਰ ਰਹੇ ਸਨ ਆਪਸ ਵਿੱਚ ਹੀ ਅਚਾਨਕ ਇੱਕ ਬੱਚਾ ਆਇਆ ਜਿਹਦੇ ਗਲ ਵਿੱਚ ਸਰੋਪਾ ਪਾਇਆ ਹੋਇਆ ਖੱਟੇ ਰੰਗ ਦਾ ਤੇ ਬੜੇ ਪਿਆਰ ਨਾਲ ਗੁਰੂ ਕਾਂਸੇਪ ਜੀ ਨੂੰ ਮੱਥਾ ਟੇਕ ਕੇ ਬਹੁਤ ਫੁੱਟ ਫੁੱਟ ਕੇ ਰੋਣ ਲੱਗ ਪਿਆ ਹੁਣ ਸਤਿਗੁਰੂ ਦੱਸੋ ਮੈਂ ਕੀ ਕਰਾਂ ਰੋਂਦੇ ਵੱਲ ਦੇਖ ਕੇ ਉਸ ਅਮੀਰ ਬੰਦੇ ਦਾ ਧਿਆਨ ਚਲਾ ਗਿਆ ਉਹਦੇ ਕੰਦੇ ਤੇ ਹੱਥ ਰੱਖ ਕੇ ਪਿਆਰ ਨਾਲ ਕਹਿਣ ਲੱਗਿਆ ਪੁੱਤ ਕਿਉਂ ਰੋ ਰਹੇ ਹੋ ਉਸੇ ਬੱਤੀ ਨੇ ਗੱਲ ਦਸੀ ਕਿ ਐਂ ਲਗੇ ਅੰਕਲ ਜੀ ਮੇਰੀ ਮਾਂ ਨੇ ਮੈਨੂੰ ਦੱਸਿਆ ਜਦ ਮੈਂ ਛੋਟਾ ਸਾ ਮੇਰੇ ਪਿਤਾ ਜੀ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਤੇ ਚੋਲਾ ਚੜਾਉਣ ਚੜੇ ਸਨ ਅਚਾਨਕ ਤਾਰ ਟੁੱਟ ਗਈ ਥੱਲੇ ਡਿੱਗ ਪਏ ਮੌਤ ਹੋ ਗਈ ਉਹਨਾਂ ਦੀ ਮੌਤ ਤੇ ਬਹੁਤ ਸਾਰੀ ਸੰਗਤ ਇਕੱਠੀ ਹੋਈ ਮੇਰੀ ਮਾਂ ਦੇ ਗੱਲ ਚ ਸਰੋਪਾ ਪਾ ਕੇ ਜਿਆ ਕਾਰੇ ਛੱਡ ਦਿੱਤੇ ਮੇਰੀ ਮਾਂ ਘਰ ਵਿੱਚ ਰਹਿੰਦੀਆਂ ਜਦੋਂ ਕਦੇ ਔਖੀ ਆਉਂਦੀ ਸਾਨੂੰ ਰੋਟੀ ਨਹੀਂ ਮਿਲਦੀ ਮੁਸ਼ਕਲਾਂ ਬਣਦੀਆਂ ਨੇ ਤਾਂ ਅੱਜ ਇਸ ਸਰੋਪੇ ਨੂੰ ਅੱਖਾਂ ਨਾਲ ਲਾ ਕੇ ਰੋ ਪੈਂਦੀ ਐ ਦੱਸੋ ਮੇਰੇ ਸਾਈਆਂ ਹੁਣ ਮੈਂ ਕਿੱਧਰ ਜਾਵਾਂ ਜ਼ਿੰਮੇਵਾਰੀਆਂ ਕਿਵੇਂ ਨਿਭਾਵਾਂ ਅੱਜ ਮੈਨੂੰ ਸਕੂਲੋਂ ਕੱਢ ਦਿੱਤਾ ਕਿ ਮੈਂ ਫੀਸ ਨਹੀਂ ਦੇ ਪਾਇਆ ਕਿੰਨੇ ਮਹੀਨੇ ਹੋ ਗਏ ਮਾਂ ਨੂੰ ਕਹਿੰਦੇ ਆਂ ਪਰ ਪੈਸੇ ਨਹੀਂ ਮੈਂ ਫੀਸ ਨਹੀਂ ਦੇ ਪਾਇਆ ਮੈਨੂੰ ਸਕੂਲੋਂ ਕੱਢ ਦਿੱਤਾ ਅੱਜ ਅੱਜ ਵੀ ਮੈਂ ਮਾਂ ਨੂੰ ਜਦੋਂ ਪੁੱਛਿਆ ਮਾਂ ਮੈਂ ਦੱਸਾਂ ਕਿਵੇਂ ਪੜਾਂਗਾ ਮੈਨੂੰ ਬੜਾ ਹੀ ਚਾਅ ਸੀ ਪੜਨ ਦਾ ਤੇ ਅੱਜ ਵੀ ਮੇਰੀ ਮਾਂ ਉਸ ਸਰੋਪਾ ਲੈ ਕੇ ਉਹਨੂੰ ਰੋਣ ਲੱਗ ਪਈ ਪਰ ਅੱਜ ਮੇਰੇ ਵੀ ਸਬਰ ਦਾ ਬੰਨ ਟੁੱਟ ਗਿਆ ਮੈਂ ਪੁੱਛਿਆ ਮਾਂ ਜਦ ਵੀ ਕੋਈ ਘਰ 'ਚ ਦੁੱਖ ਸੁੱਖ ਹੁੰਦਾ ਤੂੰ ਸਰੋਪੇ ਨੂੰ ਆਪਣੇ ਗਲ 'ਚ ਪਾ ਕੇ ਰੋਣ ਲੱਗ ਪੈਂਦੀ ਐ ਅੱਖਾਂ ਨੂੰ ਲਾ ਕੇ ਰੋਣ ਲੱਗ ਪੈਂਦੀ ਐ ਮੇਰੀ ਮਾਂ ਨੇ ਮੈਨੂੰ ਆਹ ਕਹਾਣੀ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਐ ਸੰਗਤਾ ਨੇ ਸਰੋਪਾ ਦੇ ਕੇ ਤਾਂ ਤੋੜ ਦਿੱਤਾ ਜਿਕਾਰੇ ਤਾਂ ਲਾ ਦਿੱਤੇ ਪਰ ਸਾਡੇ ਜੀਵਨ ਦੇ ਦੁੱਖ ਸੁੱਖ ਦਾ ਸਾਥੀ ਕੋਈ ਨਾ ਬਣਿਆ ਹੁਣ ਮੇਰੀ ਫੀਸ ਨਹੀਂ ਦਿੱਤੀ ਕਿਸੇ ਨੇ ਤੇ ਮੈਂ ਅੱਜ ਸਕੂਲੋਂ ਹਟ ਗਿਆ ਮੈਨੂੰ ਅੱਜ ਪਤਾ ਲੱਗਿਆ ਮਾਂ ਦੀ ਦਰਦ ਉਸੇ ਵੇਲੇ ਅਮੀਰ ਨੇ ਉਹ ਕੋਤੀ ਵਿੱਚ ਚੁਕਿਆ ਮੱਥਾ ਚੁੰਮਿਆ ਕਿੰਢ ਕੇ ਤੁਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਤਾਂ ਭਾਈ ਸਾਹਿਬ ਨੂੰ ਪੁੱਛਦਾ ਸੀ ਰੋਜ਼ ਕਿਹੜੇ ਰੰਗ ਦਾ ਰੁਮਾਲਾ ਦੇਆ ਇਹਨਾਂ ਨੇ ਤਾਂ ਮੈਨੂੰ ਨਹੀਂ ਦੱਸਿਆ ਪਰ ਮੈਨੂੰ ਗੁਰੂ ਗੰਨ ਸਾਹਿਬ ਜੀ ਤੁਸੀਂ ਦੱਸ ਦਿੱਤਾ ਮੈਨੂੰ ਕਿਹੜੇ ਰੰਗ ਦਾ ਰੁਮਾਲਾ ਦੇਣਾ ਚਾਹੀਦਾ ਮੈਨੂੰ ਅੱਜ ਪਤਾ ਲੱਗਿਆ ਪੁੱਤ ਵੇ ਮੈਂ ਹੁਣ ਉਹ 4-4 ਲੱਖ ਰੁਪਏ ਦੇ ਰੁਮਾਲੇ ਨਹੀਂ ਚੜਾਉਣੇ ਹੁਣ ਮੈਂ ਅੱਜ ਤੋਂ ਬਾਅਦ ਤੇਰੀ ਫੀਸ ਦੇਵਾਂਗਾ ਅਤੇ ਤੇਰੀ ਮਾਂ ਨੂੰ ਆਪਣੀ ਭੈਣ ਜਾਣ ਕੇ ਆਪਣੇ ਕੰਮ ਤੇ ਰੱਖਾਂਗਾ ਨਾਲੇ ਤੁਸੀਂ ਸੁਖ ਦੀ ਰੋਟੀ ਖਾਵੋ ਨਾਲੇ ਪੁੱਤ ਵੀ ਤੂੰ ਪੜ ਕੇ ਕਿਸੇ ਵੇਲੇ ਸ਼ਕੀ ਦਾ ਨਾਂ ਚ ਮਕਾਮੀ ਮੈਂ ਅੱਜ ਤੋਂ ਬਾਅਦ ਰਮਾਲੇ ਨਹੀਂ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਫੀਸ ਦੇ ਕੇ ਉਹਦੇ ਅਥਰੂ ਪੁੰਝ ਕੇ ਮੈਨੂੰ ਅੱਜ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਆਪਣੇ ਬਚਪਨ ਵਿੱਚ ਕਿਸੇ ਗਰੀਬ ਦੇ ਘਰ ਵਿੱਚ ਪਾਇਆ ਹੋਇਆ ਚੋਲਾ ਆਪਣਾ ਲਾ ਕੇ ਜਦੋਂ ਪਾਇਆ ਸੀ ਤਾਂ ਮੈਨੂੰ ਸਾਨੂੰ ਸਮਝ ਨਹੀਂ ਲੱਗ ਸਕੀ ਅੱਜ ਪਤਾ ਲੱਗਿਆ ਭਈ ਇਹ ਨیرے ਗੁਰੂ ਨੂੰ ਰਮਾਲੇ ਚੜਾਈ ਜਾਂਦੇ ਨਾਲੋਂ ਕਿਤੇ ਜਿਆਦਾ ਚੰਗਾ ਅਸੀਂ ਕਿਸੇ ਗਰੀਬ ਦੀ ਸਹਾਰ ਲਈਏ ਕਿਸੇ ਬੱਚੇ ਦੀ ਫੀਸ ਭਰੀਏ ਜਿੱਥੇ ਲੋੜ ਹੈ ਰਮਾਲਾ ਸਾਹਿਬ ਭੇਟ ਕਰੋ ਬਹੁਤ ਮੁਬਾਰਕ ਪਰ ਜੇ ਇਤਨੇ ਰਮਾਲੇ ਭੇਟ ਕਰ ਰਹੇ ਐ ਦੂਜੇ ਪਾਸੇ ਸਾਡੀ ਕੌਮ ਦੇ ਬੱਚੇ ਸਹਿਕਦੇ ਨਹੀਂ ਪੜਨ ਵਾਸਤੇ ਕਿਸੇ ਉੱਚ ਪਦਵੀਆਂ ਤੇ ਜਾਣ ਵਾਸਤੇ ਅੱਜ ਸਾਡਾ ਫਰਜ਼ ਬਣਦਾ ਆਪਣੇ ਆਪ ਨੂੰ ਸੋਚੀਏ ਵਿਚਾਰੀਏ ਸਭ ਸੇਵਾ ਕੀਤੀ ਸਫਲ ਹੈ ਜਿਤ ਸਤਗੁਰੂ ਕਾ ਮਨ ਮੰਨੇ ਉਹ ਸੇਵਾ ਕਰੀਏ ਜਿਦੇ ਨਾਲ ਸਤਗੁਰੂ ਦਾ ਮਨ ਮੰਨ ਜਾਏ ਮੈਨੂੰ ਲੱਗਦਾ ਵੀ ਕਿਸੇ ਗਰੀਬ ਬੱਚੇ ਦੀ ਬਾਹ ਪਕੜ ਲੈਣੀ ਗੁਰੂ ਨੂੰ ਰਮਾਲਾ ਭੇਟ ਕਰਨ ਤੋਂ ਬਜਾਏ ਇਸ ਕੰਮ ਦੇ ਵਿੱਚ ਸਹਾਇੀ ਹੋਣਾ ਗੁਰੂ ਚੀਕ ਦਾ ਮਨਪੋ ਤਾਂ ਮੰਨ ਜਾਏਗਾ ਭੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਚੀਕਾ ਖਾਲਸਾ ਵਾਹਿਗੁਰੂ ਚੀਕੀ ਫਤ